ਸਰਕਾਰ ਦੀਆਂ ਕਮਜ਼ੋਰੀਆਂ, ਧਾਲੀਵਾਲ ਸਾਹਿਬ, ਸਰਕਾਰ ਦੀਆਂ ਕਮਜ਼ੋਰੀਆਂ। ਨਹੀਂ ਦਿੱਤੀਆਂ ਗਈਆਂ ਪਾਵਰਾਂ, ਐਮਐਲਏ ਨੂੰ ਨਹੀਂ ਦਿੱਤੀਆਂ ਗਈਆਂ ਪਾਵਰਾਂ। ਮੈਂ ਖੁੱਲ੍ਹ ਕੇ ਕਹਿ ਰਿਹਾ, ਕਿਸੇ ਐਮਐਲਏ ਨੂੰ ਪਾਵਰ ਨਹੀਂ ਦਿੱਤੀ। ਅਫਸਰਾਂ ਨੂੰ ਫੋਨ ਕਰਦੇ ਸੀ, ਅਫਸਰ ਕਹਿੰਦੇ ਸੀ, "ਭਾਜੀ ਕੋਈ ਗੱਲ ਨਹੀਂ, ਭਾਜੀ ਹੋ ਜਾਏਗਾ, ਭਾਜੀ ਕੋਈ ਗੱਲ ਨਹੀਂ, ਭਾਜੀ ਕੀ ਗੱਲ ਕਰਦੇ ਜੇ ਭਾਜੀ, ਕੰਮ ਹੁਣੇ ਹੀ ਹੋਏਗਾ।" ਪਰ ਧਾਲੀਵਾਲ ਸਾਹਿਬ, ਕੰਮ ਨਹੀਂ ਸੀ ਹੁੰਦਾ, ਕੰਮ ਨਹੀਂ ਸੀ ਹੁੰਦਾ। ਬੇਇੱਜ਼ਤ ਕੀਤਾ ਜਾਂਦਾ ਸੀ ਸਾਨੂੰ ਲੋਕਾਂ ਨੂੰ, ਸਾਡੇ ਵਲੰਟੀਅਰਸ ਨੂੰ ਬੇਇੱਜ਼ਤ ਕੀਤਾ ਜਾਂਦਾ ਸੀ। ਅੱਜ ਸਮਾਂ, ਅੱਜ ਵਕਤ ਹੈ, ਜੇ ਅੱਜ ਵੀ ਨਾ ਅਸੀਂ ਚੇਤੇ, ਅੱਜ ਵੀ ਨਾ ਅਸੀਂ ਜਾਗੇ, ਤੇ ਭੁੱਲ ਜਾਓ 2027 ਨੂੰ, ਮੈਂ ਤੁਹਾਨੂੰ ਕਹਿ ਰਿਹਾ, ਭੁੱਲ ਜਾਓ 2027 ਨੂੰ। ਬਦਲਾਵ ਦਾ ਤੁਸੀਂ ਨਾਅਰਾ ਦੇ ਕੇ ਆਏ ਸੀ ਧਾਲੀਵਾਲ ਸਾਹਿਬ, ਕੀ ਬਦਲਾਵ ਹੋਇਆ ਪੰਜਾਬ ਦੇ ਵਿੱਚ, ਦੱਸੋ ਮੈਨੂੰ? ਕੋਈ ਬਦਲਾਵ ਨਹੀਂ ਹੋਇਆ, 1% ਬਦਲਾਵ ਨਹੀਂ ਹੋਇਆ। ਨਸ਼ਾ ਬੰਦ ਨਹੀਂ ਹੋਇਆ, ਕਰਪਸ਼ਨ, ਨਸ਼ਾ ਬੰਦ ਕੀ ਹੋਣਾ ਸੀ, ਨਸ਼ਾ ਕਈ ਗੁਣਾ ਵੱਧ ਗਿਆ ਪੰਜਾਬ ਦੇ ਅੰਦਰ। ਔਰ ਮੈਂ ਤੁਹਾਨੂੰ ਦੱਸਾਂ, ਨਸ਼ੇ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭ੍ਰਸ਼ਟਾਚਾਰ ਦੀ, ਭ੍ਰਸ਼ਟਾਚਾਰ, ਭ੍ਰਸ਼ਟਾਚਾਰ ਅਸੀਂ ਕਰਦੇ ਹਾਂ। ਕਿਹੜਾ ਭ੍ਰਸ਼ਟਾਚਾਰ ਬੰਦ ਹੋਇਆ, ਮੈਨੂੰ ਦੱਸੋ। ਲੋਕੀ ਕਹਿੰਦੇ ਨੇ, ਲੋਕੀ ਦੱਸਦੇ ਨੇ ਆ ਕੇ ਕਿ ਡਾਕਟਰ ਸਾਹਿਬ, ਨਸ਼ਾ ਤੇ ਬੰਦ ਕਿਧਰੇ ਨਹੀਂ ਹੋਇਆ, ਜਿਹੜਾ ਭ੍ਰਸ਼ਟਾਚਾਰ ਸੀ, ਜਿਹੜਾ ਕਰਪਸ਼ਨ ਸੀ, ਉਹ ਮਹਿੰਗੀ ਹੋ ਗਈ, ਮਹਿੰਗੀ ਹੋ ਗਈ।
ਵਿਰੋਧੀ ਧਿਰ ਜਿਹੜੇ ਨੇ, ਜਿੰਨੇ ਵੀ ਵਿਰੋਧੀ ਧਿਰ ਨੇ, ਉਹ ਬੜੇ ਖੁਸ਼ ਨੇ ਔਰ ਇਸ ਵੀਡੀਓ ਨੂੰ ਭੁਨਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੀ ਮਾਨ ਸਰਕਾਰ ਜਿਹੜੀ ਹੈ, ਬਹੁਤ ਅੱਛੇ ਕੰਮ ਕਰ ਰਹੀ 2.25 ਸਾਲਾਂ ਤੋਂ। ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਿਨ ਰਾਤ ਲੋਕ ਹਿੱਤ, ਲੋਕ ਪੱਖੀ ਜਿਹੜੇ ਕੰਮ ਉਹ ਕਰ ਰਹੇ ਨੇ ਔਰ 2.25 ਸਾਲਾਂ ਦੇ ਵਿੱਚ ਜੋ ਜੋ ਉਪਲਬਧੀਆਂ ਅਸੀਂ ਹਾਸਲ ਕੀਤੀਆਂ, ਸਾਡੇ ਮਾਨ ਸਾਹਿਬ ਨੇ ਜੋ ਜੋ ਗਰੰਟੀਆਂ ਪੂਰੀਆਂ ਕੀਤੀਆਂ, ਉਹ ਸਾਰਿਆਂ ਤੋਂ ਤੁਸੀਂ ਬਹੁਤ ਬਾਖੂਬੀ ਵਾਕਫ ਜੇ। ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਿਰੋਧੀਆਂ ਨੂੰ ਕਿ ਜਿਹੜੀ ਨਸ਼ੇ ਦੀ ਰੋਕਣ ਦੀ ਗੱਲ ਮੈਂ ਕੀਤੀ, ਜਿਹੜੀ ਭ੍ਰਸ਼ਟਾਚਾਰ ਨੂੰ ਰੋਕਣ ਦੀ ਗੱਲ ਕੀਤੀ, ਉਹ ਪੁਰਾਣੀਆਂ ਸਰਕਾਰਾਂ ਦਾ ਹੀ ਤਾਣਾ ਬਾਣਾ ਬੁਣਿਆ ਹੈ, ਜਿਹਨੂੰ ਅਸੀਂ ਲੋਕ ਬੜੀ ਮਿਹਨਤ ਕਰਕੇ ਉਸ ਕਰਪਸ਼ਨ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਸ ਨਸ਼ੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮਗਰ ਕਿਉਂਕਿ ਇਹ ਡੀਪ ਰੂਟਡ ਜਿਹੜੀਆਂ ਜੜ੍ਹਾਂ ਤੱਕ, ਪੰਜਾਬ ਦੀ ਜੜ੍ਹਾਂ ਦੇ ਵਿੱਚ ਹੈ, ਜਿਹੜੀਆਂ ਕੁਰੀਤੀਆਂ ਨੇ, ਇਹ ਵੜ ਚੁੱਕੀਆਂ ਨੇ। ਸੋ ਇਹਨਾਂ ਨੂੰ ਠੀਕ ਕਰਨ ਲੱਗਿਆਂ ਟਾਈਮ ਤੇ ਲੱਗੇਗਾ।
ਕਿ ਮੈਂ ਅੱਜ ਵੀ ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਲ ਹਾਂ ਔਰ ਜੋ ਮੈਂ ਵੀਡੀਓ ਦੇ ਵਿੱਚ ਬੋਲਿਆ, ਉਹ ਮੈਂ ਨਾ ਤੇ ਆਪਣੀ ਸਰਕਾਰ ਦੇ ਖਿਲਾਫ ਬੋਲਿਆ, ਨਾ ਹੀ ਮੈਂ ਆਪਣੀ ਪਾਰਟੀ ਦੇ ਖਿਲਾਫ ਬੋਲਿਆ। ਮੈਂ ਇਸ ਨਸ਼ੇ ਦੇ ਨੈਕਸਸ ਦੇ ਖਿਲਾਫ ਬੋਲਿਆ ਔਰ ਜਿਹੜਾ ਖਰਾਬ ਸਿਸਟਮ ਹੈ, ਸਿੱਕ ਸਿਸਟਮ ਹੈ, ਉਹਦੇ ਖਿਲਾਫ ਬੋਲਿਆ ਔਰ ਇਸ ਸਿੱਕ ਸਿਸਟਮ ਨੂੰ ਕਿਸ ਤਰ੍ਹਾਂ ਠੀਕ ਕਰਨਾ, ਇਹਦੇ ਲਈ ਮੈਂ ਮਾਨ ਸਾਹਿਬ, ਸੀਐਮ ਸਾਹਿਬ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਾਂਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਪੰਜਾਬ ਦੇ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਨੱਥ ਪਾ ਕੇ ਤੇ ਜਿਹੜਾ ਸੁਪਨਾ ਸਾਡੇ ਮਾਨ ਸਾਹਿਬ ਦਾ ਔਰ ਜਿਹੜਾ ਸੁਪਨਾ ਸਾਡੇ ਸ਼ਹੀਦਾਂ ਨੇ ਸੰਜੋਇਆ ਸੀ, ਇੱਕ ਰੰਗਲਾ, ਇੱਕ ਹੱਸਦਾ ਵਸਦਾ ਪੰਜਾਬ ਉਹਨੂੰ ਬਣਾਉਣਾ, ਉਹਨੂੰ ਅਸੀਂ ਪੂਰਾ ਕਰ ਸਕੀਏ। ਮਗਰ ਜਿਹੜੇ ਲੋਕ ਇਸ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਮੈਂ ਮਾਨ ਸਰਕਾਰ ਦੇ ਨਾਲ ਹਾਂ, ਖਾਸ ਤੌਰ ਤੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਲ।